ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਅਸੀਂ ਆਪਣੇ ਆਪ ਨੂੰ ਬੜਾ ਹੀ ਮਾਣ ਭਰਿਆ, ਭਾਗਾਂ ਭਰਿਆ ਮਹਿਸੂਸ ਕਰ ਰਹੇ ਹਾਂ।
ਬੇਟੇ, ਇਹ ਤੁਹਾਡੇ ਸਕੂਲ ਫੰਕਸ਼ਨ ਚੱਲ ਰਿਹਾ ਤੇ ਉਸ ਮੰਤਰੀ ਸਾਹਿਬ ਆਏ ਨੇ, ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਜੀ ਦੇਖੋ, ਮੇਰਾ ਤਾਂ ਇਹ ਕਹਿਣਾ ਵੈਸੇ ਮੇਰਾ ਨਾਮ ਤਨੁਸ਼ਰੀ ਹੈ, ਮੈਂ ਪਲੱਸ 2 ਕਲਾਸ ਦੀ ਵਿਦਿਆਰਥਣ ਹਾਂ। ਮੈਂ ਇਸੇ ਸਕੂਲ ਲਲਹੇੜੀ ਦੀ ਵਿਦਿਆਰਥਣ ਹਾਂ। ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਾਂਗੀ ਜਿਹੜੀ ਸਰਕਾਰ ਨੇ ਸਾਨੂੰ ਇਹ ਸਹੂਲਤਾਂ ਪ੍ਰਦਾਨ ਕੀਤੀਆਂ, ਸਰਦਾਰ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਅਤੇ ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਜੀ, ਉਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਹਨ, ਜਿਸ ਕਾਰਨ ਬੱਚਿਆਂ ਨੂੰ ਬਹੁਤ ਜ਼ਿਆਦਾ ਆਸਾਨੀ ਹੁੰਦੀ ਹੈ। ਸਾਡੇ ਸਕੂਲ ਵਿੱਚ ਪੜ੍ਹਾਈ ਬਹੁਤ ਵਧੀਆ ਢੰਗ ਨਾਲ ਕਰਾਈ ਜਾਂਦੀ ਹੈ, ਜੋ ਸਾਡੇ ਸਕੂਲ ਦੇ ਅਧਿਆਪਕ ਵੀ ਬਹੁਤ ਮਿਹਨਤ ਕਰਦੇ ਹਨ, ਜਿਸ ਕਾਰਨ ਸਾਡੇ ਸਕੂਲ ਦੇ ਵਿਦਿਆਰਥੀਆਂ ਦੇ ਨਤੀਜੇ ਬਹੁਤ ਵਧੀਆ ਆਉਂਦੇ ਹਨ। ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਪੜ੍ਹਾਈ ਵਧੀਆ ਹੋ ਰਹੀ ਹੈ। ਸਾਡੇ ਸਕੂਲ ਵਿੱਚ ਸਮਾਰਟ ਰੂਮ ਬਣੇ ਹਨ, ਜਿਹਦੇ ਨਾਲ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਹੁੰਦੀ। ਸਾਡੇ ਸਕੂਲ ਦੇ ਅਧਿਆਪਕ ਬਹੁਤ ਜ਼ਿਆਦਾ ਸਾਡੇ ਨਾਲ ਫਰੈਂਡਲੀ ਨੇ। ਜੇ ਅਸੀਂ ਉਹਨਾਂ ਨੂੰ ਆਪਣੀ ਕੋਈ ਪ੍ਰੋਬਲਮ ਦੱਸਦੇ ਹਾਂ, ਉਹ ਸਾਡਾ ਸੋਲਿਊਸ਼ਨ ਜਲਦੀ ਹੀ ਕਰਕੇ ਦਿੰਦੇ ਹਨ। ਸਾਡੇ ਸਕੂਲ ਦੇ ਅਧਿਆਪਕਾਂ 'ਤੇ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ, ਜੋ ਸਾਡੇ ਲਈ ਇੰਨਾ ਕੁਛ ਕਰਦੇ ਹਨ। ਸਾਡੇ ਸਕੂਲ ਵਿੱਚ ਪ੍ਰੋਜੈਕਟਰ ਲਗਾਏ ਗਏ ਹਨ ਸਮਾਰਟ ਰੂਮ ਦੇ ਵਿੱਚ, ਜਿਸ ਨਾਲ ਬੱਚਿਆਂ ਨੂੰ ਪੜ੍ਹਾਈ ਕਰਨ ਵਿੱਚ ਮੁਸ਼ਕਿਲ ਨਹੀਂ ਹੁੰਦੀ। ਸਾਡੇ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਪ੍ਰਤੀਯੋਗਤਾਵਾਂ ਕਰਾਈਆਂ ਜਾਂਦੀਆਂ ਹਨ। ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ, ਖੇਡਾਂ ਹੁੰਦੀਆਂ ਹਨ ਸਾਡੇ ਸਕੂਲ ਦੇ ਵਿੱਚ। ਸਾਡਾ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਬਿਹਤਰ ਆ। ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ, ਕਿਉਂਕਿ ਪ੍ਰਾਈਵੇਟ ਸਕੂਲ, ਸਾਨੂੰ ਲੱਗਦਾ ਹੈ ਆਉਣ ਵਾਲੇ ਸਮੇਂ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਵੀ ਸਾਡੇ ਸਕੂਲ ਵਿੱਚ ਦਾਖਲਾ ਲੈਣ ਲਈ ਵੇਟ ਕਰਨੀ ਪੈ ਸਕਦੀ ਹੈ। ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਸਾਨੂੰ ਪੜ੍ਹਾਇਆ ਜਾਂਦਾ ਹੈ। ਸਾਡੇ ਸਕੂਲ ਵਿੱਚ listening lab, science lab, math lab, ਬਹੁਤ ਸਾਰੀਆਂ ਇਹੋ ਜਿਹੀਆਂ ਸਾਨੂੰ ਰੂਮ ਬਣਾ ਕੇ ਦਿੱਤੇ ਗਏ ਹਨ, ਜਿਸ ਨਾਲ ਸਾਨੂੰ ਬਹੁਤ ਜ਼ਿਆਦਾ ਲਾਭ ਪ੍ਰਾਪਤ ਹੋਇਆ ਹੈ। ਸਾਡੇ ਸਕੂਲ ਵਿੱਚ ਇੰਗਲਿਸ਼ ਸਿੱਖਣ ਲਈ ਸਾਨੂੰ ਔਖਾ ਨਾ ਲੱਗੇ, ਇੱਕ ਲਿਸਨਿੰਗ ਲੈਬ ਤਿਆਰ ਕੀਤੀ ਗਈ ਹੈ, ਜਿਸ ਨਾਲ ਸਾਨੂੰ ਇੰਗਲਿਸ਼ ਬੋਲਣਾ ਔਖਾ ਨਹੀਂ ਲੱਗਦਾ। ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਸਹੂਲਤਾਂ ਹੈ, ਜਿਸ ਦੇ ਅਸੀਂ ਬਹੁਤ ਜ਼ਿਆਦਾ ਹੱਕਦਾਰ ਵੀ ਹਾਂ। ਸਾਡੇ ਸਕੂਲ ਵਿੱਚ ਸਾਨੂੰ ਵਜ਼ੀਫਾ ਮਿਲਦਾ ਹੈ। ਜੋ ਬੱਚੇ ਨਹੀਂ ਪੜ੍ਹ ਸਕਦੇ ਹੈਗੇ, ਉਹਨਾਂ ਨੂੰ ਫੀਸ ਦਿੱਤੀ ਜਾਂਦੀ ਹੈ, ਉਸਨੂੰ ਵਜ਼ੀਫਾ ਦੇ ਕੇ ਵਰਦੀਆਂ ਦਿੱਤੀਆਂ ਜਾਂਦੀਆਂ ਹਨ, ਮਿਡ ਡੇ ਮੀਲ ਮਿਲਦਾ ਹੈ ਉਹਨਾਂ ਨੂੰ। ਸਾਡੇ ਸਕੂਲ ਵਿੱਚ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਪੜ੍ਹਾਈ ਹੋ ਰਹੀ ਹੈ। ਸਾਨੂੰ ਇਸ ਗੱਲ 'ਤੇ ਬਹੁਤ ਜ਼ਿਆਦਾ ਮਾਣ ਹੈ। ਇਸ ਕਰਕੇ ਮੈਂ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਸਾਡੇ ਸਕੂਲ ਨੂੰ ਉਹਨਾਂ ਨੇ ਇੰਨਾ ਵਧੀਆ ਬਣਾਇਆ ਹੈ, ਜੋ ਸਾਨੂੰ ਇਸ ਸਕੂਲ ਵਿੱਚ ਪੜ੍ਹਨ ਦੇ ਮੌਕੇ ਮਿਲਦੇ ਹਨ। ਸਾਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਇਸ ਸਕੂਲ ਵਿੱਚ ਪੜ੍ਹਾਈ ਕਰਾਈ ਜਾ ਰਹੀ ਹੈ। ਧੰਨਵਾਦ।
ਮੈਮ, ਅੱਜ ਤੁਹਾਡੇ ਸਕੂਲ ਫੰਕਸ਼ਨ ਤੇ ਵਿਸ਼ੇਸ਼ ਤੌਰ ਤੇ ਮੰਤਰੀ ਸਾਹਿਬ ਆਏ ਨੇ, ਕਿ ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਰੰਜਨਾ ਸ਼ਰਮਾ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਲਹੇੜੀ ਵਿਖੇ ਸਾਇੰਸ ਮਿਸਟਰਸ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਤੇ ਅੱਜ ਸਾਡੇ ਸਕੂਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਔਰ ਤਰੁਣਪ੍ਰੀਤ ਸਿੰਘ ਸੋਨ ਜੀ ਕੈਬਨਿਟ ਮੰਤਰੀ ਜੀ ਦੇ ਵੱਲੋਂ ਜੋ ਸਾਂਝੇ ਯਤਨਾਂ ਦੇ ਦੁਆਰਾ ਬਦਲਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਮੁਹਿੰਮ ਚੱਲੀ ਹੈ, ਉਸ ਦੇ ਲਈ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਕਾਰ ਨੇ ਜੋ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਉੱਚਾ ਚੁੱਕਣ ਵਾਸਤੇ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਸ ਦੇ ਲਈ ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਇਸ ਮੁਹਿੰਮ ਦੇ ਅੰਡਰ ਸਰਕਾਰ ਵੱਲੋਂ ਜੋ ਵੱਖ-ਵੱਖ ਵਿਕਾਸ ਕਾਰਜ ਉਲੀਕੇ ਗਏ ਹਨ, ਉਹ ਵਾਕਈ ਬਹੁਤ ਸ਼ਲਾਘਾਯੋਗ ਹਨ। ਇਸ ਮੁਹਿੰਮ ਦੇ ਅੰਡਰ ਸਾਡੇ ਸਕੂਲ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਦਾ ਸੁਧਾਰ ਹੋਇਆ ਹੈ। ਇਸ ਦੇ ਲਈ ਬਹੁਤ ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਇਹਨਾਂ ਦੇ ਨਾਲ ਨਾਲ ਸਰਕਾਰ ਨੇ computer labs, science labs, English lab ਦੀ ਲਿਸਨਿੰਗ ਲੈਬ ਜੋ ਹੈ, ਉਹ ਨਵੀਂ ਇੰਟਰੋਡਿਊਸ ਕੀਤੀ ਹੈ, ਜਿਸ ਦੇ ਵਿੱਚ ਬੱਚਿਆਂ ਦੀ ਜੋ ਇੰਗਲਿਸ਼ ਦੇ ਲਈ ਡਿਫੀਕਲਟੀ ਹੈ, ਉਹ ਬਿਲਕੁਲ ਰਿਮੂਵ ਹੋ ਜਾਏਗੀ। ਉਹ ਬੱਚੇ ਇੰਗਲਿਸ਼ ਨੂੰ ਜੋ ਡਰ ਹੈ ਬੱਚਿਆਂ ਦੇ ਮਨ ਦੇ ਵਿੱਚ, ਉਹ ਬਿਲਕੁਲ ਠੀਕ ਹੋ ਜਾਵੇਗਾ। ਉਸ ਤੋਂ ਡਰਨ ਦੀ ਬਜਾਏ ਉਸ ਨੂੰ ਉਹ ਆਪਣਾ ਮਿੱਤ ਬਣਾਉਣਗੇ। ਸਰ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਬਹੁਤ ਸਾਰੀਆਂ ਜੋ ਸਰਕਾਰ ਨੇ, ਜਿਵੇਂ MDM ਹੈ, ਉਹ ਬੱਚਿਆਂ ਨੂੰ ਦਿੰਦੇ ਹਨ, ਕਾਫੀ ਪੌਸ਼ਟਿਕ ਮੈਨਿਊ ਤਿਆਰ ਕਰਕੇ ਦਿੱਤਾ ਹੈ, ਸਮੇਂ ਸਿਰ ਕਿਤਾਬਾਂ ਮਿਲਦੀਆਂ ਹਨ, ਉਹਨਾਂ ਨੂੰ ਫ੍ਰੀ ਵਰਦੀਆਂ ਮਿਲਦੀਆਂ ਹਨ। ਇਹਨਾਂ ਸਾਰੀਆਂ ਸਹੂਲਤਾਂ ਦਾ ਅਸੀਂ ਪੰਜਾਬ ਸਰਕਾਰ ਦੇ ਲਈ ਧੰਨਵਾਦ ਕਰਦੇ ਹਾਂ। ਇਹਨਾਂ ਹੀ ਇਨਫਰਾਸਟ੍ਰਕਚਰ ਦੇ ਨਾਲ ਨਾਲ ਬੱਚਿਆਂ ਦੀ ਪੜ੍ਹਾਈ ਦਾ ਇੰਨਾ ਵਧੀਆ ਪ੍ਰਬੰਧ ਹੈ। ਸਾਰੀਆਂ ਜੋ ਟੀਚਰਸ ਦੀਆਂ ਪੋਸਟਾਂ ਨੇ, ਸਾਰੇ ਅਧਿਆਪਕ ਆਪਣਾ ਮਿਹਨਤ ਕਰਵਾ ਕੇ ਬੱਚਿਆਂ ਦੇ ਸੁਧਾਰ ਦੇ ਲਈ ਬਹੁਤ ਜ਼ਿਆਦਾ ਸ਼ਲਾਘਾਯੋਗ ਕੰਮ ਕਰ ਰਹੇ ਹਨ। ਇਹਨਾਂ ਗੱਲਾਂ ਦਾ ਅਸੀਂ ਸਰਕਾਰ ਦੇ ਲਈ ਧੰਨਵਾਦ ਕਰਦੇ ਹਾਂ। Thank you ਜੀ।
ਕਿੰਨੀ ਹੋਈ ਆਪਣਾ?
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਲਲਹੇੜੀ ਸਕੂਲ 10ਵੀਂ ਏ ਵਿੱਚ ਪੜ੍ਹਦੀ ਹਾਂ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਾਰੇ ਅਧਿਆਪਕ ਸਾਹਿਬਾਨ ਬਹੁਤ ਹੀ ਮਿਹਨਤੀ ਹਨ। ਉਹ ਸਾਨੂੰ ਹੱਥੀਂ ਕਿਰਤ ਕਰਨ ਦੀ ਆਦਤ ਪਾਉਂਦੇ ਹਨ। ਅਸੀਂ ਬਿਜ਼ਨਸ ਬਲਾਸਟਰ ਦੇ ਤਹਿਤ PTM ਵੇਲੇ ਕਈ ਸਟਾਲਾਂ ਲਗਾਈਆਂ ਸਨ, ਜਿਨ੍ਹਾਂ ਨਾਲ ਅਸੀਂ ਬਹੁਤ ਕਮਾਈ ਕੀਤੀ ਹੈ ਅਤੇ ਸਾਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਹੱਥੀਂ ਕਿਰਤ ਕਰਾਂਗੇ ਤਾਂ ਅਸੀਂ ਆਪਣੇ ਆਪ ਕਮਾਈ ਕਰ ਸਕਦੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਸਾਨੂੰ ਹੱਥੀਂ ਕੰਮ ਕਰਨਾ ਆਉਂਦਾ ਹੈ। ਅਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਉਪਲਬਧ ਕੀਤੀਆਂ ਹਨ। ਸਾਡੇ ਸਕੂਲ ਵਿੱਚ ਸਮਾਰਟ ਕਲਾਸਿਸ, ਕੰਪਿਊਟਰ ਲੈਬਸ ਅਤੇ ਇੰਗਲਿਸ਼ ਲਿਸਨਿੰਗ ਕਲਾਸਿਸ ਵੀ ਹਨ। ਇੰਗਲਿਸ਼ ਕਲਾਸਿਸ ਦਾ ਇਹ ਫਾਇਦਾ ਹੈ ਕਿ ਹੁਣ ਜਿਹੜੇ ਬੱਚਿਆਂ ਨੂੰ ਇੰਗਲਿਸ਼ ਬੋਲਣ ਵਿੱਚ ਦਿੱਕਤ ਆਉਂਦੀ ਹੈ, ਆਉਣ ਵਾਲੇ ਸਮੇਂ ਵਿੱਚ ਉਹ ਇੰਗਲਿਸ਼ ਜਲਦੀ ਬੋਲਣਗੇ ਅਤੇ ਬਿਨਾਂ ਸੰਕੋਚ ਬੋਲ ਸਕਦੇ ਹਨ। ਧੰਨਵਾਦ।
ਬੇਟਾ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਮਨਜੋਤ ਕੌਰ ਹੈ ਸਰ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਲਹੇੜੀ ਸਕੂਲ ਵਿੱਚ 10ਵੀਂ ਕਲਾਸ ਵਿੱਚ ਪੜ੍ਹਦੀ ਹਾਂ। ਸਭ ਤੋਂ ਪਹਿਲਾਂ ਮੈਂ ਤਰੁਣਪ੍ਰੀਤ ਸਿੰਘ ਸੋਂਦ ਜੀ ਨੂੰ, ਭਗਵੰਤ ਮਾਨ ਜੀ ਨੂੰ ਅਤੇ ਹਰਜੋਤ ਸਿੰਘ ਬੈਂਸ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਸਕੂਲ ਵਿੱਚ ਆਏ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਨੇ ਖੇਡਾਂ ਵਤਨ ਪੰਜਾਬ ਵਿੱਚ ਹਿੱਸਾ ਲੈ ਕੇ ਵੱਖ-ਵੱਖ ਤਗਮੇ ਜਿੱਤੇ ਹਨ। ਸਾਡੇ ਸਕੂਲ ਵਿੱਚ ਸਮਾਰਟ ਕਲਾਸਿਸ ਪ੍ਰੋਵਾਈਡ ਕੀਤੀਆਂ ਹਨ, ਜਿਸ ਕਾਰਨ ਬੱਚਿਆਂ ਨੂੰ ਪੜ੍ਹਾਈ ਵਿੱਚ ਸਹਾਇਤਾ ਹੁੰਦੀ ਹੈ। ਸਾਡੇ ਸਕੂਲ ਵਿੱਚ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਹਨ ਸਰਕਾਰ ਨੇ, ਇਸ ਲਈ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ। ਮੈਂ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ। ਧੰਨਵਾਦ।
ਬੇਟਾ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ। ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅਤੇ ਤਰਨਪ੍ਰੀਤ ਸੋਂਦ ਜੀ ਦਾ ਅਤੀ ਧੰਨਵਾਦ ਕਰਨਾ ਚਾਹਾਂਗੀ ਕਿ ਉਹ ਸਾਡੇ ਸਕੂਲ ਵਿੱਚ ਆਏ ਅਤੇ ਮੈਂ ਆਪਣੇ ਅਧਿਆਪਕਾਂ ਦਾ ਬਹੁਤ ਸਤਿਕਾਰ ਕਰਦੀ ਹਾਂ। ਸਾਡੇ ਅਧਿਆਪਕ ਸਾਹਿਬਾਨ ਸਾਰੇ ਬਹੁਤ ਹੀ ਮਿਹਨਤੀ ਹਨ। ਉਹ ਸਾਨੂੰ ਹੱਥੀਂ ਕਿਰਤ ਕਰਨ ਦੀ ਆਦਤ ਪਾਉਂਦੇ ਹਨ। ਉਹਨਾਂ ਨੇ ਬਿਜ਼ਨਸ ਬਲਾਸਟਰ ਦੇ ਤਹਿਤ ਸਾਡੇ ਤੋਂ ਕਈ ਸਟਾਲਾਂ ਲਗਵਾਈਆਂ, ਜਿਨ੍ਹਾਂ ਨਾਲ ਅਸੀਂ ਬਹੁਤ ਕਮਾਈ ਕੀਤੀ ਅਤੇ ਸਾਨੂੰ ਹੱਥੀਂ ਕਿਰਤ ਕਰਨ ਦਾ ਉਹ ਇਹ
ਮੈਂ ਬਲਜੀਤ ਸਿੰਘ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲਲਹੇੜੀ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਜੀ, ਉਹਨਾਂ ਦੇ ਸਾਂਝੇ ਯਤਨਾਂ ਸਦਕਾ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਆ ਰਹੀ ਆ, ਉਹ ਬਹੁਤ ਵੱਡੇ ਪੱਧਰ ਤੇ ਆ ਰਹੀ ਆ, ਜਿਸ ਦੇ ਵਿੱਚ ਅੱਜ ਜੋ ਫੰਕਸ਼ਨ ਹੋਇਆ ਸਾਡੇ, ਇਹਦੇ ਵਿੱਚ ਅਸੀਂ ਸਾਡੇ ਸਕੂਲ ਨੂੰ ਲਾ ਲਓ ਵੀ ਸਾਡੇ ਸਕੂਲ ਨੂੰ ਲਗਭਗ ਦੋ ਕਲਾਸਰੂਮਾਂ ਦੀ, ਜਿਹਦੀ ਲਗਭਗ ਰਕਮ ਹੁੰਦੀ ਆ 15 ਲੱਖ 2000 ਰੁਪਏ, ਤੇ ਨਾਲ ਲੈਬਸ ਜਿਹਦੀ ਰਕਮ ਹੈਗੀ ਆ 15 ਲੱਖ 2000 ਰੁਪਏ, ਤੇ ਜਿਹੜੇ ਵਾਸ਼ਰੂਮ ਨੇ ਜਿਹੜੇ ਉਹਨਾਂ ਦੀ ਰਿਪੇਅਰ ਆ, ਤਿੰਨ ਵਾਸ਼ਰੂਮ ਲੜਕੀਆਂ ਦੀ ਰਿਪੇਅਰ ਵਾਸ਼ਰੂਮਾਂ ਦੀ 1,50,000 ਰੁਪਏ, ਜੋ ਅੱਜ ਨੀਂਹ ਪੱਥਰ ਰੱਖੇ ਗਏ। ਤੇ ਇਸ ਦੇ ਨਾਲ ਕੀ ਆ, ਜਿਹੜੇ ਸਾਡੇ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦਾ ਹੈਗਾ, ਉਹ ਵੱਡੇ ਪੱਧਰ ਤੇ ਕੰਮ ਹੋ ਰਿਹਾ, ਤੇ ਜਿਸ ਦੇ ਨਾਲ ਬੱਚਿਆਂ ਨੂੰ ਸਕੂਲ ਦੇ ਵਿੱਚ ਕਿਤਾਬਾਂ ਸਮੇਂ ਸਿਰ ਮਿਲਦੀਆਂ ਨੇ, ਉਹਨਾਂ ਨੂੰ ਵਰਦੀਆਂ ਸਮੇਂ ਸਿਰ ਮਿਲਦੀਆਂ ਨੇ, ਪੌਸ਼ਟਿਕ ਖਾਣਾ ਸਮੇਂ ਸਿਰ ਮਿਲਦਾ ਤੇ ਵਧੀਆ ਤਰੀਕੇ ਨਾਲ ਮਿਲਦਾ। ਤੇ ਇਹਦੇ ਨਾਲ ਨਾਲ ਪ੍ਰੋਜੈਕਟਰਾਂ ਦੇ ਪੜ੍ਹਾਈ ਹੋ ਰਹੀ ਆ, ਟੀਚਰਾਂ ਦੀ ਕੋਈ ਘਾਟ ਨਹੀਂ। ਅਧਿਆਪਕ ਸਾਡੇ ਬਹੁਤ ਮਾਹਰ ਨੇ, ਪੰਜਾਬ ਸਰਕਾਰ ਦੇ ਯਤਨਾਂ ਸਦਕਾ ਉਹ ਹਰ ਵਿਸ਼ੇ ਦੇ ਵਿੱਚ ਮਾਹਰ ਨੇ। ਕਿਸੇ ਕਿਸਮ ਦੀ ਸਕੂਲ ਦੇ ਵਿੱਚ ਕੋਈ ਸਮੱਸਿਆ ਨਹੀਂ। ਜਿਹੜੀ ਕ੍ਰਾਂਤੀ ਆ ਰਹੀ ਆ ਨਾ, ਇਹ ਉੱਚ ਲੈਵਲ ਤੇ ਕ੍ਰਾਂਤੀ ਆ ਰਹੀ ਆ। ਤੇ ਇਸ ਦੇ ਨਾਲ ਹੀ ਸਾਡੇ ਜੇ ਅੱਗੇ ਦੱਸੀਏ ਤਾਂ ਸਾਡੇ ਸਕੂਲ ਦੇ ਨਬਾਰਡ 29 ਦੇ ਵਿੱਚ 62.5 ਲੱਖ ਦੀ ਮਦਦ ਦੇ ਨਾਲ ਹੋਰ ਮਤਲਬ ਪ੍ਰੋਜੈਕਟ ਚੱਲ ਰਹੇ ਆ, ਤੇ ਨਬਾਰਡ 30 ਦੇ ਵਿੱਚ ਵੀ ਜਿਹੜੇ ਅੱਗੇ ਚੱਲ ਰਹੇ ਆ, ਉਹਦੇ ਵਿੱਚ 96 ਲੱਖ ਦੇ ਕਰੀਬ ਰੁਪਏ ਸਾਡੇ ਸਕੂਲ 'ਚ ਆਉਣੇ ਆ ਤੇ ਪ੍ਰੋਜੈਕਟ ਚੱਲਣੇ, ਜਿਸ ਦੇ ਨਾਲ ਹਾਲ ਬਣਨੇ ਆ ਤੇ ਹੋਰ ਵੀ ਬਹੁਤ ਇਨਫਰਾਸਟ੍ਰਕਚਰ ਬਣਨਾ। ਇਸ ਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਜੀ ਮਾਨ ਦਾ ਤੇ ਹਰਜੋਤ ਬੈਂਸ ਜੀ ਦਾ, ਸਿੱਖਿਆ ਮੰਤਰੀ ਜੀ ਦਾ, ਤੇ ਤਰਨਪ੍ਰੀਤ ਸਿੰਘ ਜੀ ਸੋਂਦ ਕੈਬਨਿਟ ਮੰਤਰੀ ਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੇ ਸਕੂਲਾਂ ਵਿੱਚ ਸਿੱਖਿਆ ਦੀ ਕ੍ਰਾਂਤੀ ਲਿਆ ਰਹੇ। Thank you ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ। ਜਦੋਂ ਸੰਨ 2022 ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਰੇ ਸਰਕਾਰ ਬਣਾਈ ਸੀ, ਤਾਂ ਉਦੋਂ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ। ਤਾਂ ਉਹਦੇ ਤਹਿਤ ਪੰਜਾਬ ਦੇ 3 ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ। ਉਸੇ ਦੇ ਚੱਲਦੇ ਅੱਜ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ 6 ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ, ਅੱਜ ਆਪਾਂ 7 ਤਰੀਕ ਅਪ੍ਰੈਲ ਦੇ ਮਹੀਨੇ ਦੇ ਵਿੱਚ 2025 ਚ ਹੈ ਅੱਜ ਦੇ ਦਿਨ। ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ, ਅੱਜ ਅਸੀਂ 6 ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਇਹਦਾ ਉਦਘਾਟਨ ਕੀਤਾ, 6 ਸਕੂਲਾਂ ਦਾ। ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਝ ਆંકੜੇ ਦੱਸਣ ਜਾ ਰਿਹਾ, ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆંਕੜੇ ਬੜੇ ਵੱਡੇ ਆંਕੜੇ ਨੇ। ਰਹਾਉਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦੀਵਾਰੀ ਕਰਾਈ ਹੈ। ਇਸ ਚਾਰ ਦੀਵਾਰੀ ਦੇ ਉੱਤੇ 19 ਲੱਖ ਰੁਪਈਆ ਅਸੀਂ ਖਰਚੇ ਹੈ। ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ, ਉੱਥੇ ਕੁਝ ਰਿਪੇਅਰ ਸੀ, ਰਿਪੇਅਰ ਵੀ ਕੀਤੀ ਹੈ, ਇਹਦੇ ਤੇ 1 ਲੱਖ ਰੁਪਈਆ ਖਰਚੇ ਹੈ।
ਉਹ ਤੋਂ ਬਾਅਦ ਚੋਂ ਆਪਾਂ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਹੁਣ ਆਪਾਂ ਬੈਠੇ ਹਾਂ, ਇਹਦੇ 'ਚ ਅਸੀਂ ਦੋ ਕਲਾਸਰੂਮ ਵੱਡੇ, ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ, ਜਿਹਦੇ ਤੇ 15 ਲੱਖ 2 ਹਜ਼ਾਰ ਰੁਪਈਆ ਲੱਗਿਆ, ਤੇ ਦੋ ਅਤਿ ਆਧੁਨਿਕ ਤਰੀਕੇ ਦੀਆਂ ਲੈਬੋਰਟਰੀਜ਼ ਬਣਾਈਆਂ ਨੇ, ਜਿਹਦੇ ਤੇ 15 ਲੱਖ 2 ਹਜ਼ਾਰ ਰੁਪਈਆ ਉਹਦੇ ਤੇ ਲੱਗਿਆ। ਤੇ ਅਸੀਂ ਉਰੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ, ਕੁੜੀਆਂ ਦੇ ਲਈ, ਉਹਦੇ ਤੇ ਸਾਡਾ 1.5 ਲੱਖ ਰੁਪਈਆ ਲੱਗਿਆ। ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ 1,66,000 ਰੁਪਈਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ 'ਚ ਲੱਗਿਆ। ਤੇ ਰਤਨਹੇੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ, ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ, ਇਹਦੇ ਤੇ 18 ਲੱਖ 50 ਹਜ਼ਾਰ ਰੁਪਈਆ ਲੱਗਿਆ ਜੀ। ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ, ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕਰਾ ਦਿਓ। 4,75,000 ਰੁਪਏ ਦੀ ਅਸੀਂ ਚਾਰ ਦੀਵਾਰੀ ਕਰਾਈ ਹੈ ਉੱਥੇ, ਤੇ ਉੱਥੇ ਬਾਥਰੂਮ ਬਣਵਾਏ ਨੇ, 1,40,000 ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ। ਤੇ ਗੋਹ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰ ਦੀਵਾਰੀ ਦਾ ਕੰਮ ਸੀ, ਉਹ ਕਰਵਾਇਆ ਹੈ। ਪੂਰਾ ਸਾਡਾ 2 ਲੱਖ ਰੁਪਈਆ ਉਹਦੀ ਚਾਰ ਦੀਵਾਰੀ ਦੇ ਉੱਤੇ ਲੱਗਿਆ। ਸੋ ਇਹ ਅੱਜ ਦੇ ਛੇ ਸਕੂਲ ਸੀਗੇ। ਐਵੇਂ ਹੀ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ। ਪਰਸੋਂ ਨੂੰ ਵੀ ਸਾਡੇ ਛੇ ਸਕੂਲਾਂ ਦਾ ਅਸੀਂ ਉਦਘਾਟਨ ਕਰਨਾ ਹੈ, ਫਿਰ ਇੱਕ ਦਿਨ ਛੱਡ ਕੇ ਫੇਰ ਛੇ ਸਕੂਲਾਂ ਦਾ ਕਰਨਾ ਹੈ। ਐਦਾਂ ਕਰਕੇ ਇਹ ਅਸੀਂ ਜਾਣੀ ਕਿ ਸਕੂਲਾਂ ਦਾ ਜਿਹੜਾ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆ ਜਾਵਾਂਗੇ। ਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ 7,750 ਕਰੋੜ ਰੁਪਈਆ, ਜਾਣੀ ਕਿ 17,750 ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ ਹੈ, ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ। ਜਿਸ ਦੇਸ਼ ਦਾ, ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ, ਉਹ ਪੜ੍ਹਿਆ ਲਿਖਿਆ ਬੱਚਾ, ਇਹਨਾਂ ਬੱਚਿਆਂ ਚੋਂ ਕੋਈ ਡਾਕਟਰ ਬਣਨਾ, ਇਹਨਾਂ ਬੱਚਿਆਂ ਚੋਂ ਕੋਈ ਇੰਜੀਨੀਅਰ ਬਣਨਾ, ਇਹਨਾਂ ਬੱਚਿਆਂ ਚੋਂ ਕੱਲ੍ਹ ਨੂੰ ਕੋਈ ਸਾਇੰਟਿਸਟ ਬਣਨਾ, ਇਹਨਾਂ ਬੱਚਿਆਂ ਨੇ ਵੱਡੇ ਹੋ ਕੇ ਕਿਸੇ ਨੇ ਪੋਲੀਟੀਸ਼ੀਅਨ ਬਣ ਜਾਣਾ, ਕੋਈ ਐਮਐਲਏ ਬਣੂ, ਕੋਈ ਮੰਤਰੀ ਬਣੂ, ਕੋਈ ਚੇਅਰਮੈਨ ਬਣੂ। ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ। ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਸਿੱਖਿਆ ਹੈ ਨਾ, ਇਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ, ਜਿਹਨੇ ਦੁੱਧ ਪੀਤਾ ਉਹ ਸਿੱਖਿਆ ਦਾ, ਉਹ ਦਿਹਾੜੇਗਾ ਜ਼ਰੂਰ। ਸੋ ਜਿਹੜੇ ਬੱਚੇ ਪੜ੍ਹ ਲਿਖ ਕੇ, ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ, ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ, ਚੰਗੇ ਸੁਹਿਰਦ ਸਮਾਜ ਦਾ ਨਿਰਮਾਣ ਕਰਦੇ ਨੇ। ਤਾਂ ਅੱਜ ਉਸ ਲਈ ਇਕੱਠੇ ਹੋਏ ਸੀ। ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆਂਕੜੇ ਦੱਸੇ ਨੇ, ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ ਹੈ। ਕਈ ਕਰੋੜ ਰੁਪਇਆ ਲਾ ਕੇ ਆਹ ਸਿਰਫ ਅਸੀਂ ਹਲੇ ਅੱਜ ਦੇ ਛੇ ਸਕੂਲਾਂ ਦਾ ਦੱਸਿਆ, ਪਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਚ ਬੁਲਾ ਕੇ ਐਦਾਂ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ। ਧੰਨਵਾਦ ਜੀ।
ਮਤਲਬ ਇੱਕ ਛੋਟਾ ਜਿਹਾ ਹੋਰ, ਕਿਉਂਕਿ ਤੁਸੀਂ
ਹਾਂਜੀ।
ਮੈਂ ਅਨਮੋਲ ਸੂਦ, ਬਲਾਕ ਰਿਸੋਰਸ ਕੋਆਰਡੀਨੇਟਰ ਖੰਨਾ 2।
ਮੈਂ ਆਪਣੇ ਬਲਾਕ ਖੰਨਾ ਵੱਲੋਂ ਅਤੇ ਇਸ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਹੇੜੀ ਵੱਲੋਂ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਦਾਰ ਤਰਨਪ੍ਰੀਤ ਸਿੰਘ ਸੋਂਦ ਜੀ ਦਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਪਰਵ ਤੇ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਬਲਾਕ ਬਾਰੇ ਜੇ ਮੈਂ ਤੁਹਾਨੂੰ ਦੱਸਾਂ ਤਾਂ ਇਸ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਬਲਾਕ ਨੇ, ਸਕੂਲਾਂ ਨੇ ਅਤੇ ਵਿਦਿਆਰਥੀਆਂ ਨੇ ਇੰਨੀ ਕੁ ਕਾਮਯਾਬੀ ਹਾਸਲ ਕੀਤੀ ਹੈ, ਚਾਹੇ ਉਹ ਸਕੂਲ ਦੀਆਂ ਬਿਲਡਿੰਗਾਂ ਹੋਣ ਜਾਂ ਵਿਦਿਆਰਥੀਆਂ ਦੀ ਪੜ੍ਹਾਈ ਹੋਵੇ, ਹਰੇਕ ਚੀਜ਼ ਵਿਦਿਆਰਥੀਆਂ ਨੂੰ ਕਿਤਾਬਾਂ, ਵਰਦੀਆਂ ਸਮੇਂ ਸਿਰ ਮਿਲਦੀਆਂ ਰਹੀਆਂ ਨੇ, ਜਿਸ ਕਰਕੇ ਅਸੀਂ ਆਪਣੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਅਨਮੋਲ ਸੂਦ, ਬਲਾਕ ਰਿਸੋਰਸ ਕੋਆਰਡੀਨੇਟਰ ਖੰਨਾ 2 ਤੋਂ। ਜੇ ਮੈਂ ਆਪਣੇ ਤੁਹਾਨੂੰ ਬਲਾਕ ਦੇ ਸਕੂਲ ਦੇ ਨਤੀਜੇ ਦੱਸਾਂ ਤਾਂ ਇਸ ਵਾਰੀ ਸਾਡੇ ਸਰਕਾਰੀ ਸਕੂਲਾਂ ਦੇ ਨਤੀਜੇ ਕੋਈ 98%, ਕੋਈ 99%। ਇਹ ਤਾਂ ਹੀ ਸੰਭਵ ਹੋ ਸਕਿਆ ਹੈ ਜੇ ਸਾਨੂੰ ਸਰਕਾਰ ਵੱਲੋਂ ਹਰੇਕ ਚੀਜ਼ ਸਮੇਂ ਸਿਰ ਮੁਹੱਈਆ ਹੁੰਦੀ ਰਹੀ ਹੈ, ਚਾਹੇ ਉਹ ਕੋਈ ਬੱਚਿਆਂ ਵਾਸਤੇ ਕਿਤਾਬਾਂ ਨੇ ਜਾਂ ਵਰਦੀਆਂ ਨੇ ਜਾਂ ਹੋਰ ਕੋਈ ਵੀ ਪ੍ਰੋਜੈਕਟ ਨੇ। ਜਿਵੇਂ ਕਿ ਸਾਡਾ ਹੁਣ ਨਵਾਂ ਪ੍ਰੋਜੈਕਟ ਸ਼ੁਰੂ ਹੋਇਆ ਮਿਸ਼ਨ ਸਮਰੱਥ 3.0, ਜਿਹਦੇ ਵਿੱਚ ਸਰਕਾਰ ਨੇ ਦੇਖਿਆ ਕਿ ਵਿਦਿਆਰਥੀ ਪੰਜਾਬੀ, ਅੰਗਰੇਜ਼ੀ ਅਤੇ ਹਿਸਾਬ ਵਿੱਚੋਂ ਥੋੜ੍ਹਾ ਜਿਹਾ ਪਿੱਛੇ ਰਹਿ ਰਹੇ ਹਨ। ਇਹਨਾਂ ਨੂੰ ਅੱਗੇ ਲਿਆਉਣ ਵਾਸਤੇ, ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਕੰਪੀਟ ਕਰਨ ਵਾਸਤੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜਿਸ ਤੋਂ ਹਰੇਕ ਵਿਦਿਆਰਥੀ ਫਾਇਦਾ ਲੈ ਰਿਹਾ ਹੈ। ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਆਪਣੇ ਸਕੂਲ ਦੇ NMMS ਦੇ ਨਤੀਜੇ ਦੱਸਾਂ, ਸਾਡੇ ਬਲਾਕ ਦੇ ਵਿੱਚ ਇੱਕ ਸਕੂਲ ਅਜਿਹਾ ਵੀ ਹੈ ਜਿਸ ਵਿੱਚ 19 ਵਿਦਿਆਰਥੀਆਂ ਨੇ ਭਾਗ ਲਿਆ ਔਰ ਉਸ ਵਿੱਚੋਂ 18 ਵਿਦਿਆਰਥੀਆਂ ਨੇ ਉਹ ਨਤੀਜਾ ਕਲੀਅਰ ਕੀਤਾ ਹੈ, ਜਿਸ ਵਿੱਚੋਂ ਪਹਿਲੀਆਂ 12 ਪੋਜੀਸ਼ਨਾਂ ਸਾਡੇ ਬਲਾਕ ਦੀਆਂ ਹੀ ਹਨ। ਸਾਡਾ ਸਰਕਾਰੀ ਹਾਈ ਸਕੂਲ ਬੁੱਲੇਪੁਰ।
ਸਰਪੰਚ ਸਾਹਿਬ, ਅੱਜ ਤੁਹਾਡੇ ਸਕੂਲ 'ਚ, ਸਰਕਾਰੀ ਸਕੂਲ 'ਚ ਫੰਕਸ਼ਨ ਹੈ, ਮੰਤਰੀ ਸਾਹਿਬ ਆਏ ਨੇ, ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਹਾਂਜੀ, ਮੈਂ ਰਣਜੀਤ ਸਿੰਘ ਲਲਹੇੜੀ, ਪਿੰਡ ਸਰਪੰਚ ਲਲਹੇੜੀ ਤੋਂ।
ਹਾਂਜੀ।
ਤੇ ਗ੍ਰਾਮ ਪੰਚਾਇਤ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਆ ਪੰਜਾਬ ਸਿੱਖਿਆ ਕ੍ਰਾਂਤੀ ਦੇ, ਬਹੁਤ ਵਧੀਆ ਉਪਰਾਲਾ ਹੈ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਸਾਰੇ ਸਕੂਲਾਂ ਨੂੰ। ਜਿਵੇਂ ਕਿ ਸਾਡਾ ਉਹਨਾਂ ਵਿੱਚੋਂ ਇੱਕ ਸਾਡਾ ਪਿੰਡ ਲਲਹੇੜੀ ਆਉਂਦਾ। ਜਿਵੇਂ ਸਾਡੇ ਪਿੰਡ ਦੇ ਸਕੂਲ ਦੇ ਬੱਚੇ ਨੇ, ਉਹਨਾਂ ਦਾ ਜਿਹੜਾ ਭਵਿੱਖ ਹੈ ਬਹੁਤ ਵਧੀਆ ਬਣਨ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ, ਜਿਵੇਂ ਜੇ ਆਪਾਂ ਬਿਲਡਿੰਗਾਂ ਲਾ ਲਈਏ, ਵਰਦੀਆਂ ਲਾ ਲਈਏ, ਜਾਂ ਜਿਹੜਾ ਮਿਡ ਡੇ ਮੀਲ ਚੱਲਦਾ, ਉਹਨਾਂ ਦਾ ਬਹੁਤ ਵਧੀਆ ਉੱਚ ਖੇਤਰ ਦਾ ਕੰਮ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਵਧਾਈ ਦੀ ਪਾਤਰ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਰਨ ਸਿੰਘ ਲਲਹੇੜੀ ਹੈ ਜੀ। ਮੇਰੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਹੇੜੀ ਦੇ ਵਿੱਚ। ਇਸ ਦੇ ਵਿੱਚ ਪੜ੍ਹਾਈ ਬਹੁਤ ਵਧੀਆ, 98 98% ਇਸ ਵਾਰ ਰਿਜ਼ਲਟ ਆਇਆ ਜੀ ਬੱਚਿਆਂ ਦਾ। ਮਿਡ ਡੇ ਮੀਲ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ ਤੇ ਹੋਰ ਵੀ ਜਿਹੜਾ ਇਹ ਗ੍ਰਾਂਟਾਂ ਵਗੈਰਾ ਆ ਰਹੀਆਂ ਨੇ, ਤਾਂ ਜਿਹੜਾ ਸਿੱਖਿਆ ਕ੍ਰਾਂਤੀ ਦਾ ਸੁਪਨਾ ਮੁੱਖ ਮੰਤਰੀ ਸਾਹਿਬ ਦਾ, ਉਹ ਸਾਕਾਰ ਹੋਣ ਜਾ ਰਿਹਾ ਹੈ ਤੇ ਹਰ ਤਰ੍ਹਾਂ ਦੇ ਜਿਹੜੀ ਸਹੂਲਤ ਆ, ਜਿਹੜੀ ਸਰਕਾਰੀ ਆ, ਉਹ ਪ੍ਰੋਪਰ ਢੰਗ ਨਾਲ ਸਹੀ ਸਮੇਂ ਤੇ ਕਾਪੀਆਂ ਵਗੈਰਾ, ਕਿਤਾਬਾਂ ਜੋ ਮਿਲਦੀਆਂ ਨੇ, ਉਹ ਮਿਲ ਰਹੀਆਂ ਨੇ। ਧੰਨਵਾਦ।